ਉਹਨੂੰ ਮੈਂ ਆਖਿਆ ਵੀ ਤੂੰ ਮੂੰਹ ਕਾਹਤੋਂ ਢੱਕਿਆ? ਅੱਖਾਂ 'ਚ ਪਾਣੀ ਆ ਗਿਆ। ਕਹਿੰਦੇ ਬਾਬਾ ਜੀ ਸੌਰੀ। ਮੈਂ ਆਖਿਆ ਵੀ ਤੂੰ ਸੰਗਤ ਵਿੱਚ ਜੈਕਾਰਾ ਕਾਹਤੋਂ ਛੱਡਿਆ? ਇਹ ਸੰਗਤ ਦੀ ਕਚਹਿਰੀ ਆ, ਰੱਬ ਬੈਠਾ ਹੀ। ਤੇ ਮੈਂ ਕਿਹਾ ਵੀ ਤੂੰ ਕਟਾਈ ਕਾਹਤੋਂ ਰੱਖ ਕੇ, ਕਾਹਤੋਂ ਕਟਾਈ? ਸੁਣ ਲਿਓ ਹੁਣ। ਕਹਿੰਦਾ ਬਾਬਾ ਜੀ ਸੱਚ ਦੱਸਾਂ, ਮੈਂ ਨਾਂ ਨਹੀਂ ਤਾਂ ਲਿਆ ਕਿਉਂਕਿ ਲਾਈਵ ਚੱਲਣਾ ਨਾ, ਫਿਰ ਅਗਲੇ ਦਾ ਪੜਦਾ ਹੁੰਦਾ। ਤੇ ਉਹਨੂੰ ਮੈਂ ਕਿਹਾ ਸੱਚ ਦੱਸੀ ਕਾਹਤੋਂ? ਕਹਿੰਦਾ ਵੀ ਮੇਰੀ ਘਰ ਵਾਲੀ ਨੇ ਆਖਿਆ ਵੀ ਜਾਂ ਤੇ ਦਾੜ੍ਹੀ ਰੱਖ ਲਾ ਜਾਂ ਮੈਨੂੰ ਰੱਖ ਲਾ। ਵੇਖੋ ਵੇਖੋ ਸਿੱਖਾਂ ਦੇ ਧਿਆਨ ਦਿਓ, ਹੈਂ ਇਹ ਸੱਚਾਈ ਮਹਾਰਾਜ ਦੀ ਹਜ਼ੂਰੀ 'ਚ ਮੈਂ ਝੂਠ ਮਾਰ ਕੇ ਕੀ ਲੈਣਾ ਤੁਹਾਡੇ ਤੋਂ? ਵੇਖੋ ਸਾਡੀਆਂ ਸੱਚਾਈਆਂ। ਕਹਿੰਦੇ ਵੀ ਜਾਂ ਮੈਨੂੰ ਰੱਖ ਲਾ ਜਾਂ ਦਾੜ੍ਹੀ ਰੱਖ ਲਾ, ਤੂੰ ਤੇ ਬਾਬਾ ਲੱਗਦਾ ਤੇ ਤੇਰੀ ਤੇ ਟੌਰ ਘਟ ਗਈ। ਤੇ ਮੈਂ ਕਿਹਾ ਫਿਰ ਤੂੰ ਕੀ ਕੀਤਾ? ਕਹਿੰਦੇ ਫਿਰ ਤੈਨੂੰ ਪਤਾ ਬਾਬਾ ਜੀ ਘਰ ਦੀ ਵੀ ਲੋੜ ਆ, ਆਪਾਂ ਗ੍ਰਸਤੀ ਆ। ਵੇਖੋ ਭੈਣੋ ਤੁਹਾਡੀ ਲੋੜ, ਧੀਆਂ ਘਰ ਦਾ ਸ਼ਿੰਗਾਰ, ਭੈਣਾਂ ਤੁਹਾਡੇ ਬਿਨਾਂ ਘਰ ਨਹੀਂ ਚੱਲਣਾ। ਪਰ ਉੱਥੇ ਆਪਾਂ ਗੁਰੂ ਗੋਬਿੰਦ ਸਿੰਘ ਦੇ ਨਹੀਂ, ਆਪਣੀ ਵਹੁਟੀ ਦੇ ਸਿੱਖ। ਭਾਵੇਂ ਕਰਿਓ ਗੁੱਸਾ, ਸਿੱਧੀਆਂ ਗੱਲਾਂ, ਇਹ ਕੌਮ ਜਾਗੂਗੀ, ਕਿਉਂਕਿ ਕੱਲਾ ਪੀਰ ਬੁੱਧੂ ਸ਼ਾਹ ਦਾ ਕੰਘਾ ਚੇਤੇ ਕਰੀ ਚੱਲਿਓ ਪੁੱਤ ਮਰਵਾ ਕੇ। ਪਰ ਆਪਾਂ ਨੂੰ ਵੀ ਇਹ ਬੇਨਤੀ ਆ ਵੀ ਥੋੜਾ ਜਿਹਾ ਚਲੋ ਧੱਕਾ ਨਹੀਂ, ਹੌਲੀ ਹੌਲੀ ਮੁੜ ਗਏ ਹਾਂ। ਆਪਾਂ ਗੁਰੂ ਲਈ ਕੁਝ ਵੀ ਨਹੀਂ ਕਰ ਸਕਦੇ।